ਆ ਗਈ ਸੀ ਮੇਰੇ ਚ, ਵੈਸੇ ਵੀ ਹੈਗੀ ਹੈ, ਹਜੇ ਕਿਹੜਾ ਪੂਰੀ ਹੋ ਗਈ। ਕਰਮਨ ਨੂੰ ਜਿਹੜੀ ਸ਼ਰਟ ਪਸੰਦ ਆਈ ਸੀ, ਉਹ ਕੁੜੀ ਲੈ ਗਈ। ਹੁਣ ਇੰਨੀ ਡੀਪਲੀ ਨਾ ਜਾ। ਕਰਮਨ ਨੇ ਮੈਨੂੰ ਵਾਈਟ ਸ਼ਰਟ ਨਹੀਂ ਲੈਣ ਦਿੱਤੀ।
ਪੈਰ ਦੀ ਮਿੱਟੀ ਚੱਕੂਗੀ ਜਦੋਂ।
ਮੈਨੂੰ ਵੀ ਕਹਿ ਪਤਲੀ ਹੋ ਗਈ, ਕੀ ਪਤਾ ਮੋਟੀ ਹੋ ਜਾ। ਨਹੀਂ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਦੋਵੇਂ ਵੀ ਬਹੁਤ ਵਧੀਆ। ਤੇ ਅੱਜ ਅੱਜ ਬਹੁਤ ਸਪੈਸ਼ਲ ਡੇ ਹੈ ਤੇ ਅੱਜ ਸਿੱਧੂ ਮੂਸੇਵਾਲੇ ਕੇ ਘਰੇ ਵੀ ਇੱਕ ਨਿੰਨਾ ਨੰਨਾ ਜਿਹਾ ਬੇਬੀ ਆਇਆ ਹੈ ਨਾ। ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਉਸ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀਗੀ, ਮੈਨੂੰ ਮੈਡੀਸਿਨ ਲੈਣੀ ਪਈ ਸੀਗੀ ਕਿਉਂਕਿ ਮੈਨੂੰ ਆਈਂ ਲੱਗ ਜਾਂਦਾ ਸੀ, ਹਾਏ ਕਿਉਂ ਮਾਰਤਾ, ਹਾਏ ਕਿਉਂ ਮਾਰਤਾ। ਮੈਂ ਬਹੁਤ ਜ਼ਿਆਦਾ ਵੀਕਨੈਸ ਆ ਗਈ ਸੀ ਮੇਰੇ 'ਚ, ਵੈਸੇ ਵੀ ਹੈਗੀ ਹੈ, ਹਜੇ ਕਿਹੜਾ ਪੂਰੀ ਹੋ ਗਈ। ਤੇ ਅੱਜ ਹੈਗਾ ਮੇਰਾ ਬਰਥਡੇ ਤੇ ਤੁਹਾਡੀ ਸਾਰਿਆਂ ਦੀਆਂ ਜਿੰਨੀਆਂ ਵੀ ਵਿਸ਼ੇਸ ਆਈਆਂ,
ਵਿਚਾਰੀ ਵਿਚਾਰੀ ਨੂੰ ਆਪ ਹੀ ਦੱਸਣਾ ਪੈ ਰਿਹਾ।
ਤੇਰੇ ਵਰਗੀ ਗੁੰਗੀ ਭੈਣ ਹੋਵੇ ਤਾਂ ਫਿਰ ਕੌਣ ਹੈ?
ਕੌਣ? ਨਹੀਂ, ਇੰਨੀਆਂ ਵੀ ਪਾਗਲ ਨਹੀਂ।
ਨਹੀਂ, ਅੱਜ ਮੇਰੇ ਬਰਥਡੇ ਦਾ ਦਿਨ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਅਸੀਂ ਆਏ ਹਾਂ ਅਬੋਹਰ ਦੇ ਨਾਨਕਸਰ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ। ਜੁੱਤੀ ਦੀ ਰਿਪੇਅਰ ਹੋ ਰਹੀ ਹੈ। ਕਿੰਨੇ ਸੋਹਣਾ ਲੱਗਦਾ ਨਾ ਰੰਗ। ਮੇਰਾ white colour favourite, white cake ਲੈ ਰਹੀ।
ਸ਼ਰਟ ਵੇਖ ਨਾ ਯਾਰ।
ਹੈ ਹੀ ਨਹੀਂ, ਮੈਂ ਤਾਂ
ਤੂੰ ਜ਼ਰੂਰੀ ਆ ਪੂਰੀਆਂ ਬਾਹਾਂ ਲੈਣੀ? ਉਹ ਗਰਮੀ ਚ ਗਰਮੀ ਆਊਗੀ ਤੈਨੂੰ। ਨਹੀਂ ਯਾਰ, ਡਿਜ਼ਾਈਨ ਨਹੀਂ ਸੋਹਣੇ ਫੜੀ। ਆ ਵੀ ਕਿਉਂ ਉਹ
ਬਹੁਤ ਪਤਲੀ ਆ।
ਇਹਦੇ ਹੱਥ ਲਾਈ।
ਆਹ ਦੇਖ, ਕੱਪੜਾ ਦੇਖ। ਵਾਈਟ ਕੇ ਦੇਖੀ, ਵਾਈਟ ਆ, ਵਾਈਟ ਦੇਖੀ।
ਆਇਆ ਤੂੰ ਆ ਜਾ ਮਾਸੜਾ।
ਹਨਾ?
ਘੈਂਟ। ਆਪਾਂ ਬਾਅਦ ਚ ਆਪਾਂ ਇਹਨੂੰ ਡਾਈ ਕਰ ਲਾਂਗੇ। ਆ ਘੈਂਟ ਆ, ਇੱਕ ਵਾਰੀ ਲੈ ਲੈ ਯਾਰ, ਪਲੀਜ਼ ਲੈ ਲਾ।
ਮਹਿੰਗੀ ਆ। ਕਰਮਨ ਨੂੰ ਜਿਹੜੀ ਸ਼ਰਟ ਪਸੰਦ ਆਈ ਸੀ, ਉਹ ਕੁੜੀ ਲੈ ਗਈ।
ਮੋਈ ਮੋਈ।
ਪਰਲਾ ਹੋਰ ਆ ਵੀ ਸੋਹਣਾ ਕੰਮ।
ਇਹ ਤਾਂ ਨਾਈਟ ਸੂਟ ਹੀ ਲੱਗਦਾ ਯਾਰ। ਇਹ ਸਾਈਜ਼ ਹੈਗਾ ਐਲ। ਐਲ ਵੱਡਾ ਯਾਰ।
ਆ ਰਹੀ ਆ ਰਹੀ ਆ ਰਹੀ ਆ ਰਹੀ ਆ ਰਹੀ। ਸਾਈਜ਼ ਦੇਖ,
ਐਮ ਐਮ
ਤੈਨੂੰ ਟਰਾਈ ਕਰਕੇ ਦੇਖਣੇ ਪੈਣਗੇ। ਐਮ ਆ ਸੀ ਐਮ।
ਕਿਹੜਾ? ਅ- ਅਗਲਾ ਫਰੰਟ ਦੇਖ ਕਿਹੜਾ ਘੈਂਟ ਆ। ਸਹੀ, ऐसे ही हैं हम हम ऐसे ही हैं।
ਸੁਸਤ ਮਾਲ। ਬਸ ਆਪਾਂ ਅੰਦਰ ਵੜੇ ਪਤਾ ਨਹੀਂ ਲੱਗਣਾ।
ਚੱਲ
ਉਹ ਲੋਰਾਂ ਦੇਖ ਕੇ ਹੀ
ਚੱਲ, ਹੁਣ ਇੰਨੀ ਡੀਪਲੀ ਨਾ ਜਾ।
ਹੋ ਗਿਆ ਵਿਸ਼ਾਲ ਮੈਗਾ ਮਾਰਟ।
ਪਾਪਾ ਮੇਰੀਆਂ ਅੱਖਾਂ ਬੰਦ ਕਰਕੇ ਲੈ ਕੇ ਆਉਂਦੇ ਨੇ ਸੀ ਇਹਦੇ ਅੱਗੋਂ।
ਚੱਲ ਉਧਰ।
ਵਾਓ, ਕਿੱਡਾ
ਮੇਰਾ ਵਾਈਟ ਕਲਰ ਬਹੁਤ ਜ਼ਿਆਦਾ ਫੇਵਰੇਟ ਹੈ। ਕਰਮਨ ਨੇ ਮੈਨੂੰ ਵਾਈਟ ਸ਼ਰਟ ਨਹੀਂ ਲੈਣ ਦਿੱਤੀ।
Birthday to me.
to you
Happy.
ਓਏ ਏਡਾ ਮੂੰਹ ਚ ਪਾਤਾ।
ਇੰਨਾ ਖਾਣਾ ਜ਼ਰੂਰੀ ਨਹੀਂਗਾ, ਥੋੜਾ ਹੀ ਖਾਈਦਾ ਹੁੰਦਾ।
ਨਹੀਂ ਤੇ ਤੂੰ ਚਮਚਾ ਐਡਾ ਭਰਿਆ।
ਬੈਠ, ਉਹ ਚਮਚੇ ਨਾਲ ਖਵਾ ਦੋ ਮੈਨੂੰ।
ਬੜੀ ਕਰੀਮ ਹੈ ਨਾ।
ਹੂੰ
ਤਾਈ ਜਦ ਤੱਕ ਖਵਾ ਦੇ ਹੁਣ ਸਾਨੂੰ ਸਾਰਿਆਂ ਨੂੰ।
ਚੱਕ।
ਆਪਦੇ ਵਾਸਤੇ, ਆਪਦੇ ਵਾਸਤੇ ਹੈ।
ਜਾ ਲਿਆ ਹੁਣ ਛੇਤੀ ਛੇਤੀ ਕੱਟ ਕੇ। ਆ ਰਮਨਜੋਤ ਦੇ ਦੇ ਤੂੰ ਕੱਟ ਕੇ।
ਆ ਜਾਓ ਸਾਰੇ ਗਾਈਸ, ਆ ਤੁਹਾਡੇ ਵਾਸਤੇ ਪੇਸਟਰੀਆਂ ਅਸੀਂ ਰੱਖੀ ਜਾਂਦੇ ਹਾਂ। ਜੇ ਤੁਸੀਂ ਲੇਟ ਹੋ ਗਏ, ਅਸੀਂ ਕੋਈ ਨਹੀਂ ਹੋਰ ਲਿਆਵਾਂਗੇ ਤੁਹਾਡੇ ਵਾਸਤੇ। ਬਹੁਤ ਖੁਸ਼ੀ ਹੋਈ ਕਿ ਸਿੱਧੂ ਮੂਸੇਵਾਲੇ ਦੇ ਭਰਾ ਦਾ ਵੀ ਜਨਮ ਦਿਨ ਅੱਜ ਹੀ ਹੋ ਗਿਆ, ਸਤਾਰਾਂ ਮਾਰਚ। ਅਸੀਂ ਬਹੁਤ ਖੁਸ਼ ਹਾਂ। ਸਤਾਰਾਂ ਮਾਰਚ ਨੂੰ ਵਾਹਵਾ ਜਣਿਆਂ ਦਾ ਜਨਮ ਦਿਨ ਹੋਇਆ, ਕਿਉਂਕਿ ਮੈਂ ਨਮਨਜੋਤ ਕੌਰ ਖਹਿਰਾ
Khaira ਫੈਮਿਲੀ ਸਾਰਿਆਂ ਤੋਂ ਪਹਿਲਾਂ ਸਤਾਰਾਂ ਮਾਰਚ ਦੀ ਹੈ।
ਹੂੰ ਫਿਰ ਤਿੰਨ ਬੱਚ- ਦੋ ਬੱਚੇ ਹੋਰ ਹੈ ਤੇ ਹੁਣ ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ ਦਿਨ ਵੀ ਸਤਾਰਾਂ ਮਾਰਚ ਦਾ ਸੀ। ਮੈਂ ਅੱਗੇ ਮੰਮਾ ਨੂੰ ਕਹੀ ਜਾਂਦੀ ਸੀ, ਮੰਮਾ ਅਸੀਂ ਲੱਤਾਂ ਨਹੀਂ ਅੱਜ ਵੱਜਦੇ, ਤੁਹਾਨੂੰ ਸੋਹਣੇ ਲੱਗਦੇ ਹੁੰਦੇ ਸੀ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹੋਰ।
ਹੂੰ
ਹੂੰ।
ਇਹ ਸੇਮ ਫਲੇਵਰ ਲੈ ਕੇ ਆਏ ਸੀਗੇ ਅਸੀਂ।
ਹਾਂ, ਉਹਦਾ ਉਹ।
ਉਹਦਾ ਹੀ। ਓਏ ਸੌਰੀ ਵੀਰੇ।
ਕੁਛ ਹੋਰ ਥੋੜਾ ਜਿਹਾ ਵਾਲਾ ਦੇ ਦੇ ਅੜ ਕੇ।
ਥੋੜੇ ਹੀ ਸਾਰੇ ਤਾਂ ਹੀ ਸੇਮ ਸੇਮ ਹੀ ਹੈ।
ਸੇਮ ਸੇਮ, ਇਹ 'ਚ ਚਮਚਾ ਹੀ ਨਹੀਂ।
ਆ ਦੋ ਬਾਰ ਰੱਖੇ।
ਉਹ ਇਹ ਦੋ ਹੈ।
ਹਮ।
ਓਏ ਓਏ, ਨਾ ਨਾ, ਉਹ ਸਿੱਧਾ ਰੇ ਸਿੱਧਾ।
ਕੀ ਹੋ ਗਿਆ?
मेरे बर्थडे पे इतना सन्नाटा क्यों है भाई?
ਹਾਂ,
ਨਮਨ ਨੂੰ ਤਾਂ ਹੁਣ ਦੇਣਾ ਨਹੀਂ ਰੱਜ ਲਈ।
ਕਰਨ
ਹੂੰ ਨਾ ਬਣਾ ਦਾ ਕੇਕ ਸਾਰਾ ਕੱਲੇ ਖਾਊਗਾ।
ਆਪਾਂ ਫਿਰ ਉਹ ਖਾਵਾਂਗੇ। ਮੈਂ ਤੁਸ
ਜਮਾ ਸੇਮ ਫਲੇਵਰ ਹੈ।
ਫਰਕ ਕੀਤਾ।
ਤੂੰ ਤਾਂ ਖਾ ਲੈ।
ਨਹੀਂ ਕੀਤਾ ਵੀਰੇ,
ਨਹੀਂ, ਅਸੀਂ ਆ- ਮੈਨੂੰ ਪੇਸਟ
ਕਰਮ ਨੇ ਸਹੀ ਕੀਤਾ ਸੀ ਸਾਰਿਆਂ ਨੇ ਇੱਕ ਜਿਹੇ।
ਉਹ ਤੁਸੀਂ ਲੈ ਕੇ ਆਏ ਸੀਗੇ ਨਾ ਕੇਕ। ਮੇਰਾ ਨਾ ਬਰਥਡੇ ਹੋਇਆ ਸੀਗਾ ਬੁੱਧਵਾਰ ਨੂੰ ਤੇ ਇਹਨਾਂ ਨੇ ਮੇਰਾ ਨਾਮ ਰੱਖਣਾ ਸੀ ਬੁੱਧਮਤੀ। ਸ਼ੁਕਰ ਹੈ ਕਿਸੇ ਨੇ ਦੀ ਸਲਾਹ ਨਹੀਂ ਮੰਨੀ।
ਹਾਂ, ਸ਼ੇਰ ਡਾਕਟਰ ਨੇ ਰੱਖਿਆ ਸੀਗਾ।
ਸ਼ੇਰ ਤਾਇਆ ਜੀ ਕਹਿੰਦੇ ਹੁੰਦੇ ਮੈਨੂੰ ਬੁੱਧਮਤੀ, ਕਹਿੰਦੇ ਨਹੀਂ ਕਿ ਪਹਿਲਾਂ ਕਿਹਾ ਸੀਗਾ ਬਸ। ਤੇ ਮੰਮਾ ਕਹਿੰਦੇ ਤੂੰ ਤਾਂ ਜੰਮੀ ਸਿਆਣੀ ਸੀਗੀ ਜਦੋਂ ਮੈਂ ਹੋਈ ਸੀ ਹਨਾ। ਕਿੰਨਾ ਟਾਈਮ ਕਿੰਨਾ ਸੀ?
ਕਹਿੰਦਾ ਤਾਂ ਹੈਗਾ ਹਜੇ ਵੀ ਉਹ।
ਪੌਣੇ
ਪੌਣੇ ਇੱਕ ਦਾ ਟਾਈਮ ਸੀਗਾ ਜਦੋਂ ਮੇਰਾ ਮੇਰਾ ਬਰਥ ਹੋਇਆ ਸੀਗਾ।
ਮੂੰਹ ਤਾਂ ਪਾਲਿਆ ਤੇ
ਮੇਰੇ ਬਰਥ ਦਾ ਪੌਣੇ ਇੱਕ ਦਾ ਟਾਈਮ ਸੀ ਵੀਰੇ। ਤੇ ਜਦੋਂ ਮੇਰਾ ਬਰਥ ਹੋਇਆ ਤੇ ਇਹ ਸਾਰੇ ਸੌਂ ਸੂ ਗਏ।
ਦੇ ਦੇ ਥੋੜੀ ਹੋਰ
ਮੈਂ ਸਵੇਰੇ ਉੱਠ ਕੇ ਆਪਦਾ ਗੁੱਠਾ ਚੁੰਗੀ ਜਾਵਾਂ।
ਖਾਈ ਜਾਂਦੇ ਸੀ। ਇਹ ਭਾਂਗਾਂ ਨੂੰ ਕਹਿਣ ਪਾਸ ਕੀ ਖਾਂਦੇ ਸੀ ਤਤਾ ਇਹਨਾਂ ਨੂੰ ਟਿੱਕੀ ਖਾਂਦਾ ਸੀ, ਕਚੌਰੀ, ਟਿੱਕੀ।
ਟਿੱਕੀ।
ਇਹ ਭਾਂਗਾਂ ਨੂੰ ਕਹਿਣ ਪਾਸੇ ਹਟ ਜਾਓ, ਪਾਸੇ ਹਟ ਜਾਓ, ਅਸੀਂ ਵੀਡੀਓ ਬਣਾਉਣੀ। ਭਾਂਗਾਂ ਨੂੰ ਪਤਾ ਹੀ ਨਹੀਂ ਲੱਗਿਆ। ਭਾਈ ਬਾਅਦ ਚ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਿਆ ਤੁਸੀਂ ਇਹਦੀ ਵੀਡੀਓ ਬਣਾਉਣੀ ਸੀ।
ਖਾਈ ਖਾਈ ਸੀ।
ਝਾਕਦੀ ਨਹੀਂ ਉਹ ਤੇਰੇ ਕੋਲ, ਝਾਕਣ ਲੱਗ ਗਈ ਮੋਬਾਈਲ ਵੇਖ ਕੇ।
ਆਈ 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 ਆ ਆਦੀ ਆਈ।
ਰੁੱਕ ਕੇ ਦੁਬਾਰੇ ਹੋਏ ਸੀ।
ਲੱਪੜ ਵਿਖਾਈ ਜਾਂਦੀ ਆ ਤਾਂ।
ਨਹੀਂ, ਪਹਿਲਾਂ ਤਾਂ ਟਿਲਟ ਕਰਦੇ ਹੁੰਦੇ ਸੀਗੇ।
ਬੁਰੀ ਅੜ ਕੇ ਲੈ ਕੇ ਗਏ ਕੰਬਾਈਨ ਤੇ ਜਾਣਾ ਸੀ।
ਟਿਲਟ ਨਾਲ ਕੀ ਸੀਗਾ, ਜੇ ਮੰਨ ਲਓ ਮੌਸਮ ਜਿਹਾ ਸਿੱਲਾ ਜਾਂ ਰਹੇ ਫਿਰ ਫਿਰ ਸ਼ੁਰੂ ਹੋ ਜਾਂਦਾ ਸੀ ਦੁਬਾਰਾ।
ਅੱਛਾ,
ਪਹਿਲੀ ਵਾਰ ਇਕੱਠੇ ਹੋਏ ਨਾ ਰਿਸ਼ਤੇਦਾਰ।
ਤੁਸੀਂ ਪਹਿਲੀ ਵਾਰ ਇਕੱਠੇ ਹੋਏ ਕਿ ਅੱਗੇ ਵੀ ਕਦੇ ਹੋਏ?
ਉਦੋਂ ਕਰਦੇ ਅਪੇਰਾ ਕਰਨ ਲੱਗ ਗਏ ਬੰਦੇ। ਅਪੇਰਾ ਦਾ ਬਹੁਤ ਵਧੀਆ ਰਿਜ਼ਲਟ ਸੀ ਤੇ ਲੰਮਾ ਵੀ ਬਹੁਤ, ਇੱਕੋ ਵਾਰੀ ਕਰਨੀ ਪੈਂਦੀ ਸੀ ਜਿੰਨਾ ਮਰਜ਼ੀ
ਨਾ, ਅੱਗੇ ਤਾਂ ਨੀ ਕਦੇ ਹੋਈ, ਪਹਿਲੀ ਵਾਰੀ।
ਇੱਕ ਵਾਰੀ ਹੋਏ ਸੀ ਰੱਖੜੀ ਵਾਲੇ ਦਿਨ।
ਹੁੰਦਾ।
ਹਾਂਜੀ।
ਰੱਖੜੀ ਵੇਲੇ ਹੋਏ ਸੀ।
ਹੁਣ ਕਰੀ ਆ ਦਲੇਰੀ ਹੋਵੇ।
ਰੱਖੜੀ ਵੇਲੇ ਹੋਏ ਸੀ।
ਓ
ਮੈਂ ਖਾਊਗੀ ਉਧਰ ਫਿਰ ਉਹ ਦੇਖਦਾ।
ਸੋਹਣੀ ਲੱਗੀ ਕਰਨ ਗਾਏ।
ਹਾਂਜੀ।
ਹਾਂ, ਕਰੜੀ ਹੈ।
ਹਾਈ ਨੀ,
ਜਾਂ ਮੇਰੀ ਧੋਤੀ ਆ ਪਾਣੀ ਉਹਦੀ ਕੱਢਦੀ ਤੇ ਆਹ ਹੈ ਨਹੀਂ ਖਾਣਾ, ਇਹ ਨਹੀਂ ਜਾਊਗੀ ਵਿਆਹ ਤੇ ਅਗਲੇ।
ਕਿੱਡਾ ਸੋਹਣਾ।
ਮੈਂ ਤੇ ਦਲਾਈ ਪਾ ਦੂੰਗੀ।
ਉਹ ਤਾਂ ਲੱਗਦਾ ਨੀਵੀਂ ਵਾਲੀ ਹੋਣੀ ਹੈ।
ਕੀ ਪ੍ਰੋਗਰਾਮ ਸੀਗਾ ਵੀ ਇਸ ਤਰ੍ਹਾਂ ਰਹਿ ਹੀ ਗਏ, ਇਸ ਤਰ੍ਹਾਂ ਪੰਮਾ ਉੱਥੇ ਤੇ ਪੰਮਾ ਕੋਠੇ ਤੇ ਚੜ੍ਹ ਕੇ ਮੈਂ ਕਿਹਾ ਰਾਤ ਨੂੰ ਆ ਕੇ ਵੀ ਸੀ ਉੱਥੇ ਹੀ, ਉਹ ਉੱਥੇ ਹੀ ਸੀ ਤੇ ਰਾਤ ਨੂੰ ਆ ਕੇ ਪੈ ਗਿਆ।
ਹਾਂ,
ਵੀ ਬਾਬਾ ਨੂੰ ਉਠਾਉਂਦਾ ਸੀਗਾ ਉੱਥੇ ਤੇ ਰਾਤ ਨੂੰ ਉੱਤੇ ਚੜ੍ਹ ਕੇ ਪੈ ਗਿਆ।
ਨਾਲ ਹੀ ਸੀ ਪਿੰਡ। ਪੰਮਾ ਵੀਰਾ ਤਾਂ ਹੁੰਦਾ ਰਾਤ ਨੂੰ ਆਪਦੇ ਕੋਠੇ ਤੇ ਸੌਂ ਗਏ ਚੁਬਾਰੇ 'ਚ। ਇਹਨਾਂ ਨੇ ਆਖਿਆ ਪੰਮਾ ਭੋਗਦੀ ਹੈ, ਪੰਮਾ ਚੁਬਾਰੇ 'ਚ ਸੁੱਤਾ ਪਿਆ।
ਤੇ ਫਿਰ ਬਾਰਾਂ ਤੋਂ ਕੀ ਗਲਤੀ ਹੋ ਗਈ?
ਕਿਉਂ ਤਾਂ ਲੈ ਕੇ ਨਹੀਂ ਆਏ?
ਬਾਰਾਂ ਤੋਂ ਤਾਂ ਨਹੀਂ
ਉਹ ਆਈ ਨਹੀਂ।
ਕੁੜੀ ਤਾਂ ਲੈ ਕੇ ਨਹੀਂ ਆਇਆ, ਕੱਲਾ ਹੀ ਆਇਆ ਮੈਂ ਤਾਂ।
ਉੱਧਰ ਹੈ।
ਆਕੜ ਗਈ ਉਹਦੇ ਆਈ ਤੋਂ।
ਗੁੱਗੂ ਹਾਂ ਪਾਈਆਂ ਨਾ ਕਰੋ।
ਨਾ ਨਾ, ਇਹ ਨਾ ਓਪਰਾ ਕਰਦੀ ਹੈ ਵੀਰੇ ਵਨ ਚੱਕ ਜਾਂਦੀ ਹੈ।
ਹਾਂ ਹਾਂ।
ਅੱਖਾਂ 'ਚ ਪਾਣੀ ਆ ਗਿਆ। ਇਹਨੂੰ ਸੂਹ ਹੈਗੀ ਆ ਮਾੜੀ ਜੀ ਹੁਣ।
ਇੱਕ ਨਹੀਂ, ਇੱਕ ਵਾਰੀ ਤਾਂ ਹੀ ਕਰਦੀ ਹੈ ਕੋਈ ਚੱਕੇ ਨਾ, ਕੇਰਾ ਤਾਂ ਹੀ ਕਰਦੀ ਹੈ।
ਹੂੰ।
ਕਿਹੜਾ ਫੁੱਫੜ ਦੇਣਾ ਹੈ?
ਚਲੋ ਬਈ।
ਅਰਸ਼ ਫੁੱਫੜ ਦੇਣਾ ਹੈ?
ਨਾ, ਮਾਰ ਕੇ ਲਿਆਇਆ ਉੱਥੋਂ ਸੇ।
ਮਾਰ ਕੇ ਲਿਆਇਆ ਨਾਨਕਿਆਂ ਤੋਂ, ਮਾਰ ਕੇ ਲਿਆਇਆ।
ਉਹ ਤੁਹਾਨੂੰ ਵਿਖਾਇਆ ਨਹੀਂ ਪਿੰਗਾ ਇਹਦਾ ਨਾ।
ਹਾਂ, ਦਿਖਾ ਦੋ।
ਹਾਂ ਸੀ, ਦੇਖ ਲਿਆ।
ਲਿਆ ਲਿਆ, ਕੱਢ ਨੂੰ ਬਾਹਰ।
ਨਾਨਕਿਆਂ ਤੋਂ, ਨਾਨਕਿਆਂ ਤੋਂ ਮਾਰ ਕੇ ਲਿਆਇਆ ਇਹ।
ਓਏ ਸਾਈਕਲ ਤਾਂ ਦੇ, ਕਿੱਥੋਂ ਲੈ ਗਿਆ ਸੀ? ਪਿੰਡੋਂ ਲੈ ਗਿਆ ਸੀ?
ਨਾਨਕਿਆਂ ਤੋਂ, ਨਾਨਕਿਆਂ ਤੋਂ।
ਤੇ ਕੱਢ ਬਾਹਰ ਫਿਰ, ਮੈਂ ਖੇਤ ਰੋ- ਲੈ ਕੇ ਜਾਣੀ ਚਾਹ ਚੂ।
ਮੰਮੀ ਤਾਂ ਬਹਿ ਗਈ ਵਿੱਚ।
ਕਿੰਨਾ ਕੁਛ ਲੈ ਕੇ ਜਾਣਾ ਪੈਂਦਾ ਹੈ। ਬਾਏ ਬਾਏ ਪਿੱਦੂ, ਨੂਰੀ, ਨੂਰੀ।
ਹੁਣ ਤਾਂ ਅਸੀਂ ਬੈਗ ਵੀ ਲੈ ਗਏ ਹੁਣ ਤਾਂ।
ਤੁਸੀਂ ਸ਼ਹਿਰ ਚ ਵੜ ਜਿਓ, ਰੋਟੀ ਬਣਾ ਲੈਣਗੇ, ਤੁਸੀਂ ਜਾ ਕੇ ਖਾ ਲਿਓ। ਉਹ ਦੇਖੀ, ਉਹ ਦੇਖੀ ਮਟਰ ਜੀ, ਇਹਨੂੰ ਮਟਰ ਜੇ ਨੂੰ ਸਿੱਟ ਨਾ ਜਾਇਓ। ਇਹ ਮਟਰ ਹੈ, ਅੱਗੇ ਕਰੇ ਮਟਰ ਹੈ। ਉਹ ਦੇਖੀ, ਦੇਖੀ ਹੁਣ ਫੇਰ ਵੀ, ਫੇਰ ਵੀ ਰੋਂਦੀ ਹੈ।
ਆਹਾ।
ਮੇਰੇ ਪੈਰ ਦੀ ਮਿੱਟੀ ਚੱਕੂਗੀ ਜਦੋਂ।
ਮੈਨੂੰ ਵੀ ਕਹਿ ਪਤਲੀ ਹੋ ਗਈ, ਕੀ ਪਤਾ ਮੋਟੀ ਹੋ ਜਾ।
ਤੂੰ ਤਾਂ ਸੁੱਕ ਗਈ। ਨਹੀਂ, ਸਤਕਾਰਾ ਪਾ ਦਿੰਨੇ ਆ ਹੈ ਕਰਮਨ।
ਹਾਂਜੀ। ਭੂਆ ਐਂ ਲੱਗਦੇ ਜਿਵੇਂ ਵਿਆਹ ਦੇਣ ਆਈ ਹੁੰਦੀ ਆ। ਭੂਆ ਜੀ ਐਂ ਲੱਗਦੇ ਜਿਵੇਂ ਵਿਆਹ ਦੇਣ ਆਏ ਹੁੰਦੇ ਆ, ਵਿਆਹ ਦੇਣ ਆਏ ਹੁੰਦੇ ਆ। ਨਾ ਨਾ ਨਾ। ਓਏ ਪਾਉ, ਭੂਆ ਜੀ ਪੁੱਠੇ ਆ ਗਏ। ਨਹੀਂ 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 ਨਹੀਂ, ਮੂੰਗਫਲੀਆਂ ਦੇ ਬਹਾਨੇ ਆਏ ਲੈ। ਚੱਲ ਕੋਈ ਨਹੀਂ।
ਭਾਬੀ ਆ ਕੇ ਮੇਰੀ ਮੰਮੀ ਆ ਕੇ ਨੂੰ ਕੰਮ ਲਾ ਗਈ ਆ। ਕਹਿੰਦਾ ਇਹ ਵੀਡੀਓ ਲਾਈ ਆ।
ਡੂੰਘੇ ਕੇ ਮੈਂ ਕਿੱਥੇ ਵੇ ਕਿ ਆਲੂ ਪਾ ਲਈ, ਮੈਂ ਕਿਹਾ ਆਲੂ ਆਲੂ ਪਾਈ ਜਾਵਾਂ।
ਆਹੋ, ਕੱਲ ਵੀ ਮੈਨੂੰ ਕਹਿੰਦਾ ਚਾਚੀ ਗਾਜਰਾਂ 'ਚ ਕੀ ਪਾਇਆ? ਮੈਂ ਕਿਹਾ ਆਲੂ ਪਾਏ ਅੱਜ ਤਾਂ ਮੈਕਸ ਦੀ ਬਣਾਈ ਆ। ਆਹ ਫਿਰ ਅਸੀਂ ਵੀ ਐਂ ਕਰ।
Thank you so much ਤੁਹਾਡਾ ਸਾਰਿਆਂ ਦਾ ਕਿ ਮੈਨੂੰ ਤੁਸੀਂ ਸਾਰਿਆਂ ਨੇ ਇੰਨੀ ਜ਼ਿਆਦਾ ਬਰਥਡੇ ਵਿਸ਼ੇਸ ਕੀਤੀਆਂ, ਜਿਨ੍ਹਾਂ ਨੇ ਸਟੋਰੀਆਂ ਲਾਈਆਂ ਗਿਆ, ਜਿਨ੍ਹਾਂ ਦੀ ਹਜੇ ਤੱਕ ਵਿਸ਼ੇਸ ਆਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਇਹ ਵਲੌਗ ਕਿਵੇਂ ਲੱਗਿਆ। Thank you, bye.